ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਠੀਕ ਹੋ? ਬਸ ਹਸਪੀਟਲੋਂ ਛੁੱਟੀ ਕਰਕੇ ਹੁਣ ਸ਼ਮੀ ਮੈਡਮ ਵੱਲ ਆਏ ਆ, ਸ਼ੂਟਿੰਗ ਦੀ ਤਿਆਰੀ ਆ। ਅੱਜ ਗਰਮੀ ਬਹੁਤ ਹੈਗੀ ਆ ਨਾ, ਬਹੁਤ ਜ਼ਿਆਦਾ ਗਰਮੀ ਹੈਗੀ ਆ।
ਪਰ ਫਿਰ ਵੀ ਅੰਜੂ ਦੀਦੀ ਚਾਹ
ਚੂੜਾ ਪਵਾਤਾ, ਮੇਰੀ ਦੁਖੀ ਕੀਤੀ ਜਾਨ ਇਹਨਾਂ ਨੇ ਬਹੁਤ ਜ਼ਿਆਦਾ।
ਪਰ ਫਿਰ ਵੀ ਅੰਜੂ ਦੀਦੀ ਚਾਹ ਪੀਣੋਂ ਨਹੀਂ ਹਟਦੇ, ਵੇਖ ਲਓ, ਨਾਲੇ ਚਾਹ ਧਰਤੀ ਆਂਦੇ ਸਾਰ।
ਯਾਰ, ਇਹ ਸਾਡਾ ਮਤਲਬ ਤੁਰਨ ਫਿਰਨ ਦਾ, ਸਿਹਤ ਦਾ, ਸਾਡੇ ਐਕਟੀਵਿਟੀ ਦਾ, ਐਨਰਜੀ ਲੈਵਲ ਦਾ ਇੱਕ ਰਾਜ ਹੈਗਾ ਵੈ। ਇਹ ਕਹਿੰਦੇ ਨਾ, बंदर क्या जाने अदरक का स्वाद।
ਅੱਛਾ।
ਨਹੀਂ, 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 ਐਸੀ ਗੱਲ ਨਹੀਂ। ਉਹ ਦੇਖੋ, ਮਤਲਬ ਮੈਂ ਤੁਹਾਨੂੰ ਕੀ ਦੱਸਾਂ। ਹਾਂਜੀ, ਹਾਂਜੀ, ਪਲੀਜ਼ ਕੈਰੀ ਔਨ। ਤੁਸੀਂ ਗੰਭੀਰ, ਗੰਭੀਰ ਜਿਹਨੂੰ ਕਹਿੰਦੇ ਨਾ, ਬਹੁਤ ਜ਼ਿਆਦਾ।
ਮਸਲਾ ਨਾ ਬੜਾ ਵੱਡਾ ਪੈ ਗਿਆ, ਤਾਂ ਉਹ ਦੱਸਣ ਵਾਲਾ ਨਹੀਂ ਆ। ਨਹੀਂ, ਨਹੀਂ, ਇਹ ਨਹੀਂ ਦੱਸਣਾ, ਇਹ ਨਹੀਂ ਦੱਸਣਾ, ਇਹ ਮਸਲਾ ਜ਼ਿਆਦਾ ਵੱਡਾ ਪੈ ਗਿਆ, ਇਹ ਨਹੀਂ ਦੱਸਣਾ।
ਖਾਧੀ ਪੀਤੀ ਪੁਰਾਣੀ ਨਾਲ ਦੀ ਨਾਮ ਲਿਖਿਆ ਗਿਆ। ਲੈਟ ਜਾਂਦੀ, ਇੱਧਰ ਜਾਓ, ਮਾੜਾ ਜਿਹਾ ਸਾਫ਼ ਇੱਧਰ ਜਾਓ। ਖਾਧੀ ਪੀਤੀ ਨਾ।
ਹਾਂਜੀ।
ਤੇ ਮੁੰਡਿਆਂ ਦੇ ਨਾਲ ਦੀ ਪੁਰਾਣੀ ਦਾ ਨਾਮ ਲਿਖਤਾ ਹੋਇਆ।
ਓਏ ਹੋਏ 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 ਹੋਏ।
ਹੁਣ ਕਿੱਦਾਂ ਮਿਟਾਵਾਂਗੇ ਇਹਨਾਂ ਨੂੰ?
ਉਹ ਮਿਟਾਉਣਾ ਪੈਣਾ। ਦੇਖੋ, ਸਿਮਰਤ ਨਾਲ ਕੰਮ ਕਰਦੇ, ਉਹਨੇ ਫੜ ਕੇ ਨਾ ਇੱਟ ਸਿਰ 'ਚ ਹੀ ਮਾਰਨੀ ਸੀ।
ਫੜਨਾ ਫੜਿਆ, ਸਿੰਮੂ ਨੂੰ ਫੜ ਦੂਗੀ।
ਉਹ ਵੇਖੋ, ਡਾਕਟਰ ਸਾਹਿਬ ਤੁਰੇ ਫਿਰਦੇ ਨੇ।
ਉਹ ਵਿੱਚ।
ਮੈਨੂੰ ਬਸ ਇੱਕੋ ਗੱਲ ਦਾ ਜਵਾਬ ਚਾਹੀਦਾ, ਆਪ ਤਾਂ ਤੁਸੀਂ ਕਾਟਨ ਦੇ ਕੱਪੜੇ ਪਾਏ, ਮੈਨੂੰ ਸਿੰਥੈਟਿਕ ਜਾਂ ਨਵੀਂ ਵਿਆਹੀ ਵਾਲਾ ਸੂਟ ਪਵਾ ਕੇ, ਚੂੜਾ ਪਵਾ ਕੇ ਖਿਲਾਰਤਾ। ਕੰਮ ਨਹੀਂ ਕਰਨਾ ਤੁਸੀਂ?
ਨਹੀਂ ਪਵਾਇਆ।
ਨਹੀਂ।
ਗੱਲ ਕੀ ਹੈ?
ਗੱਲ ਕੀ ਹੈ?
ਮੈਂ ਨਹੀਂ, ਸਾਰੇ ਜਣੇ ਮੈਨੂੰ ਦੱਸੋ, ਮੈਂ ਨਸ਼ੇੜੀ ਲੱਗਦਾ ਸ਼ਕਲੋਂ?
ਬਹੁਤ ਜ਼ਿਆਦਾ।
ਮੰਨਿਆ, ਦਾੜ੍ਹੀ ਵਾਲ ਉਦਾਂ ਦੇ ਰੱਖੇ ਆ।
ਇਹ ਸਾਡੀ ਪ੍ਰੀਤ, ਨਸ਼ੇੜੀ ਦੀ ਭੈਣ, ਹੋਣ ਵਾਲਾ ਘਰ ਵਾਲਾ ਡਾਕਟਰ।
ਜਿੱਦੇ ਮੇਰੇ ਜੀਜਾ ਜੀ।
ਡਾਕਟਰ?
ਡਾਕਟਰ। ਇਹਨੇ ਸੁਧਾਰਨਾ ਆਪਣੀ ਸਾਲੇ ਨੂੰ। ਸੁਧਾਰਨਾ ਆਪਣੇ ਸਾਲੇ ਨੂੰ।
ਜੀਜਾ, ਤੂੰ ਮੈਨੂੰ ਸੁਧਾਰਨਾ ਹੈ।
ਕਿ ਵਿਗੜਨਾ ਹੀ, ਕਿ ਵਿਗੜਨਾ ਹੀ।
ਡਾਕਟਰ ਸੁਧਾਰਨਾ।
ਚਲੋ, ਬਾਕੀ ਦੀਆਂ ਗੱਲਾਂ ਤੁਹਾਨੂੰ ਮੈਂ ਬਾਅਦ ਚ ਦੱਸਾਂਗੀ, ਠੀਕ ਹੈ? ਉਹ ਮੈਡਮ ਤਿਆਰ ਹੋਣ ਲੱਗੀ ਅੰਦਰ, ਉਹ ਕਾਲਾ ਟੋਪ ਪਾਇਆ। Bye bye.
Bye.